ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pindpunjabde ਉੱਤੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ Bahadurgarh, ਜ਼ਿਲ੍ਹਾ Patiala ਜੀ। ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਜੀ, ਜੋ ਕਿ ਇੱਥੇ ਸੇਵਾਦਾਰਾਂ ਵੱਲੋਂ ਅੱਜ ਹਵਨ ਕਰਵਾਇਆ ਗਿਆ ਜੀ ਤੇ ਪੂਰੀਆਂ ਛੋਲਿਆਂ ਦਾ ਲੰਗਰ ਕਰਵਾਇਆ ਗਿਆ ਜੀ ਦਰਬਾਰ ਦੇ ਉੱਤੇ। ਤੁਸੀਂ ਦਰਬਾਰ ਦੇਖ ਸਕਦੇ ਹੋ, ਖੇੜੇ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਜੀ। ਬਹੁਤ ਹੀ ਵਧੀਆ ਢੰਗ ਦੇ ਨਾਲ ਸਜਾਵਟ ਕਰਕੇ ਦਰਬਾਰ ਦੇ ਉੱਤੇ ਸੇਵਾਦਾਰਾਂ ਵੱਲੋਂ ਹਵਨ ਕਰਵਾਇਆ ਗਿਆ। ਹਵਨ ਕਰਵਾਉਣ ਤੋਂ ਬਾਅਦ ਪੂਰੀਆਂ ਛੋਲਿਆਂ ਦਾ ਲੰਗਰ ਲਾਇਆ ਗਿਆ ਜੀ। ਦਰਬਾਰ ਦੇ ਤੁਸੀਂ ਕਰ ਸਕਦੇ ਹੋ ਦਰਸ਼ਨ। ਤੁਸੀਂ ਵੇਖ ਸਕਦੇ ਹੋ ਜੀ, ਪੂਰੀਆਂ ਬਣ ਰਹੀਆਂ ਨੇ ਜੀ। ਹਲਵਾਈ ਆਪਣੇ ਪੂਰੀਆਂ ਦਾ ਲੰਗਰ ਤਿਆਰ ਕਰ ਰਹੇ ਨੇ ਜੀ। ਸੇਵਾਦਾਰਾਂ ਵੱਲੋਂ ਦਰਬਾਰ ਦੇ ਉੱਤੇ ਪੂਰੀਆਂ ਛੋਲਿਆਂ ਦਾ ਲੰਗਰ ਲਾਇਆ ਗਿਆ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਪੂਰੀਆਂ ਛੋਲਿਆਂ ਦਾ ਲੰਗਰ ਚੱਲ ਰਿਹਾ ਜੀ, ਕਿਉਂਕਿ ਦਰਬਾਰ ਦੇ ਉੱਤੇ ਬਹੁਤ ਸੰਗਤ ਆਉਂਦੀ ਹੈ ਜੀ। ਹਰੇਕ ਸਾਲ ਸਾਰੇ ਰਲ ਮਿਲ ਕੇ ਬਾਬਾ ਜੀ ਦਰਬਾਰ ਦੇ ਉੱਤੇ ਭੰਡਾਰਾ ਕਰਦੇ ਨੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।